ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਸੱਤਵੀਂ ਪ੍ਰਭਾਤ ਫੇਰੀ ਸ਼੍ਰੀ ਕ੍ਰਿਸ਼ਨ ਅ, ਸੰਕੀਰਤਨ ਮੰਡਲ ਸੈਦਾ ਗੇਟ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਇਸ, ਅ, ਮੰਦਿਰ ਦੇ ਵਿੱਚ ਸਮਾਪਤੀ ਕੀਤੀ ਗਈ। ਸਾਡੇ ਨਾਲ ਟਿੰਕੂ ਜੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਪ੍ਰਭਾਤ ਫੇਰੀ, ਸੱਤਵੀਂ ਪ੍ਰਭਾਤ ਫੇਰੀ ਕਿਹੜੇ ਤੁਹਾਡੇ ਮੰਦਿਰ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦੇ ਹੋਏ ਜੋ ਹੈ ਸਮਾਪਤ ਮੰਦਿਰ ਦੇ ਵਿੱਚ।
ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਪਦਮ ਸ਼੍ਰੀ ਪਰਮ ਆਦਰਨੀਏ ਵੀ ਚੋਪੜਾ ਜੀ ਦੀ ਅਧਿਅਕਸ਼ਤਾ ਵਿੱਚ ਨਿਕਲਣ ਵਾਲੀ ਭਵਯ ਸ਼ੋਭਾ ਯਾਤਰਾ ਦੇ ਉਪਲਕਸ਼ ਦੇ ਵਿੱਚ ਅੱਜ ਸੱਤਵੀਂ ਪ੍ਰਭਾਤ ਫੇਰੀ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਦਰ ਸੈਦਾ ਗੇਟ ਵੱਲੋਂ ਬੜੀ ਹੀ ਸ਼ਰਧਾ ਅਤੇ ਉਲਾਸ ਦੇ ਨਾਲ ਨਿਕਾਲੀ ਗਈ ਹੈ। ਇੱਥੇ ਬਹੁਤ ਤੰਗ ਗਲੀਆਂ ਹੁੰਦੀਆਂ, ਲੇਕਿਨ ਉਹਦੇ ਬਾਵਜੂਦ ਇੱਥੋਂ ਦੇ ਲੋਕੀ ਔਰ ਪ੍ਰਬੰਧਨ ਜਿਹੜੀ ਸਾਡੀ ਕਮੇਟੀ ਹੈ, ਉਹਨਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ 'ਚ ਭਾਗ ਲਿਆ ਔਰ ਲੋਕਾਂ ਨੇ ਵੀ ਪੁਸ਼ਪ ਵਰਸ਼ਾ ਦੇ ਨਾਲ, ਮਿਸ਼ਠਾਨ ਦੇ ਨਾਲ, ਫਲਾਂ ਦੇ ਨਾਲ, ਬਿਸਕੁਟਾਂ ਦੇ ਨਾਲ, ਵਿਭਿੰਨ ਪ੍ਰਕਾਰ ਦੇ ਖਾਦ ਪਦਾਰਥ ਲਗਾ ਕੇ ਸ਼ੋਭਾ ਯਾਤਰਾ ਦਾ, ਪਾਲਕੀ ਜੀ ਦਾ, ਪ੍ਰਭਾਤ ਫੇਰੀ ਦਾ ਸਵਾਗਤ ਕੀਤਾ। ਔਰ ਸਾਡੀ ਜਿਹੜੀ ਮੰਦਰ ਕਮੇਟੀ ਹੈ, ਉਹਦਾ ਸਹਿਯੋਗ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਨੂੰ ਹਮੇਸ਼ਾ ਹੀ ਰਹਿੰਦਾ ਹੈ। ਔਰ ਇਸ ਸਾਲ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਦਰ ਸੈਦਾ ਗੇਟ ਵੱਲੋਂ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਵਿੱਚ ਸੁੰਦਰ ਝਾਂਕੀਆਂ ਦਾ ਵੀ ਪ੍ਰਬੰਧ ਕੀਤਾ ਜਾਏਗਾ ਔਰ ਸਾਡੀ ਜਿਹੜੀ ਸੰਗਤ ਹੈ ਸੈਦਾ ਗੇਟ ਦੀ, ਉਹ ਵੀ ਇਸ ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਏਗੀ।
ਟਿੰਕੂ, ਗੱਲ ਕਰੀਏ ਪ੍ਰਭਾਤ ਫੇਰੀ ਦੇ ਵਿੱਚ ਇੱਦਾਂ ਲੱਗਦਾ ਸੀ ਅ, ਯੁੱਧ ਹੀ ਬਣ ਗਿਆ ਤੇ ਲੋਕ ਘਰਾਂ ਤੋਂ ਬਾਹਰ ਆ ਕੇ ਫੁੱਲਾਂ ਦੀ ਵਰਸ਼ਾ, welcome ਕਿਹੜਾ ਪ੍ਰਭਾਤ ਫੇਰੀ ਦਾ ਕੀਤਾ ਜਾ ਰਿਹਾ।
ਦੇਖੋ, ਅਯੋਧਿਆ ਨਗਰੀ ਵੀ ਬਣ ਗਈ ਸੀ ਔਰ ਤੰਗ ਗਲੀਆਂ ਦੇ ਕਾਰਨ ਕੁੰਜ ਦੀਆਂ ਗਲੀਆਂ ਮਹਿਸੂਸ ਹੋ ਰਹੀਆਂ ਸੀਗੀਆਂ।
ਜੀ।
ਜਗ੍ਹਾ ਜਗ੍ਹਾ ਲੋਕਾਂ ਨੇ ਸਵਾਗਤ ਕੀਤਾ ਔਰ ਪੂਰਾ ਆਨੰਦ ਲਿੱਤਾ। ਮੰਡਲੀ ਵੱਲੋਂ ਵੀ ਬਹੁਤ ਹੀ ਪ੍ਰੇਮ ਭਰੇ ਔਰ ਸ਼ਰਧਾ ਭਰੇ ਮਾਹੌਲ ਦੇ ਨਾਲ ਪ੍ਰਭਾਤ ਫੇਰੀ ਨਿਕਾਲੀ ਗਈ ਔਰ ਉਹਦਾ ਸਵਾਗਤ ਜਿਹੜਾ ਹੈ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੀਤਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮੰਦਰ ਕਮੇਟੀ ਦੇ ਨਾਲ, ਜੋ ਸੱਤਵੀਂ ਪ੍ਰਭਾਤ ਫੇਰੀ ਇਹ ਜੋ ਹੈ ਜਲੰਧਰ ਦੇ ਸੈਦਾ ਗੇਟ ਮੰਦਰ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮੰਦਰਾਂ ਤੋਂ ਹੁੰਦੇ ਹੋਏ ਸਮਾਪਤ ਇਹ ਜੋ ਹੈ ਮੰਦਰ ਦੇ ਵਿੱਚ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਜੋ ਹੈ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਮੰਦਰ ਤੋਂ ਹਿੱਸਾ ਵੀ ਕਿਹੜਾ ਸ਼ੋਭਾ ਯਾਤਰਾ ਦੇ ਵਿੱਚ ਲਿੱਤਾ ਜਾਏਗਾ। ਕੈਮਰਾਮੈਨ ਅ, ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।